Welcome to Raising Voice ਜੀ। ਅੱਜ ਕੱਲ੍ਹ ਸਾਡੇ ਸ਼ਹਿਰ ਦੇ ਐਮਐਲਏ ਜਿਹੜੇ ਆ, ਮੰਤਰੀ, ਤੁਸੀਂ ਪੂਰੇ ਪੰਜਾਬ 'ਚ ਵੇਖਦੇ ਪਏ ਜੇ, ਹੱਥ 'ਚ ਝਾੜੂ ਫੜ ਕੇ ਸ਼ਹਿਰ ਦੇ ਵਿੱਚ ਸਫਾਈ ਦਾ ਅਭਿਆਨ ਚਲਾ ਰਹੇ। ਤਸਵੀਰਾਂ ਦੇਖਣ 'ਚ ਬਹੁਤ ਸੋਹਣੀਆਂ ਲੱਗਦੀਆਂ ਵਾ, ਸ਼ਹਿਰ ਵਾਲੇ ਵੀ ਖੁਸ਼ ਹੋ ਜਾਂਦੇ ਆ। ਪਰ ਕੀ ਆਪਾਂ ਇਹ ਵੇਖਦੇ ਆ ਕਿ ਜਿਹੜੇ ਸਫਾਈ ਸੇਵਕ ਹੈਗੇ ਆ, ਜਿਹੜੇ ਅੱਠ ਘੰਟੇ ਡਿਊਟੀ ਕਰਦੇ ਆ, ਉਹਨਾਂ ਦੇ ਹਾਲਾਤ ਕੀ ਹੈਗੇ ਆ? ਉਹ ਦਸ ਹਜ਼ਾਰ ਰੁਪਏ ਦੇ ਥੱਲੇ ਦੀ ਸੰਤਾਪ ਕੀ ਹੈਗਾ, ਤਿੰਨ ਸੌ ਰੁਪਏ ਦਿਹਾੜੀ ਦਾ ਸੰਤਾਪ ਕੀ ਹੈਗਾ? ਬਾਰ-ਬਾਰ ਬੇਨਤੀ ਕਰਾਂਗੇ ਜੀ ਕਿ ਹੱਥ 'ਚ ਝਾੜੂ ਫੜ ਕੇ ਫੋਟੋ ਖਿਚਾਣੀ ਬਹੁਤ ਆਸਾਨ ਹੈ, ਪਰ ਸਫਾਈ ਸੇਵਕਾਂ ਵਾਂਗ ਕਦੀ ਅੱਠ ਦਸ ਘੰਟੇ ਲਗਾਤਾਰ ਕੰਮ ਕਰਕੇ ਵੇਖੋ। ਸਾਡੇ ਸ਼ਹਿਰ ਦਾ ਐਮਐਲਏ ਅਜੇ ਗੁਪਤਾ ਕਰਕੇ ਵੇਖੇ, ਡਾਕਟਰ ਨਿੱਜਰ ਕਰਕੇ ਵੇਖੇ, ਭੈਣ ਸਾਡੀ ਬੀਬੀ ਜੀਵਨ ਜੋਤ ਕੌਰ ਕਰਕੇ ਵੇਖੇ, ਕੋਈ ਮੰਤਰੀ ਜਿਹੜਾ ਵਾ ਉਹ ਕਰਕੇ ਦੇਖੇ, ਲਾਲਜੀਤ ਭੁੱਲਰ ਕਰਕੇ ਦੇਖੇ, ਕਿਸੇ ਗਟਰ ਦੇ ਵਿੱਚ ਬਿਨਾਂ ਸੇਫਟੀ ਸਮਾਨ ਦੇ ਵੜ ਕੇ ਵੇਖੋ ਕਿ ਉਹ ਦਰਦ ਤੇ ਉਹ ਸੰਤਾਪ ਹੈਗਾ ਕੀ ਆ। ਕੱਚੇ ਵਰਕਰਾਂ ਦਾ, ਚਾਹੇ ਉਹ ਸੀਵਰੇਜ ਬੋਰਡ ਦੇ ਹੋਣ, ਚਾਹੇ ਉਹ ਅਲੱਗ-ਅਲੱਗ ਕਮੇਟੀਆਂ 'ਚ, ਇੰਪਰੂਵਮੈਂਟ ਟਰਸਟ, ਕਾਰਪੋਰੇਸ਼ਨ 'ਚ ਹੋਣ, ਉਹਨਾਂ ਦਾ ਸੰਤਾਪ ਸਮਝੇ ਬਿਨਾਂ ਕੋਈ ਵੀ ਬਦਲਾਅ ਨਹੀਂ ਆ ਸਕਦਾ। ਫੜ ਕੇ ਡਰਾਮਾ ਕਰਦੇ ਨੇ, ਕਦੀ ਅੱਠ ਦਸ ਘੰਟੇ ਝਾੜੂ ਲਾ ਕੇ ਵੇਖੋ, ਫਿਰ ਤੁਹਾਨੂੰ ਪਤਾ ਲੱਗੇ ਕਿ ਮਿਹਨਤ ਕੀ ਹੁੰਦੀ ਹੈ ਔਰ ਤਿੰਨ ਸੌ ਰੁਪਏ ਦਿਹਾੜੀ ਦਾ ਦਰਦ ਕੀ ਹੁੰਦਾ ਵਾ। ਵੈਸੇ ਐਮਐਲਏ ਦੀਆਂ ਤਸਵੀਰਾਂ ਬੜੀਆਂ ਸ਼ਾਨਦਾਰ ਲੱਗਦੀਆਂ ਵਾ, ਪਰ ਕਦੀ ਸੜਕ ਤੇ ਜ਼ਰੂਰ ਦੇਖੋ। ਬੇਨਤੀ ਹੈ ਜੀ, ਔਰ ਆਪਣਾ ਸਿਵਲ ਸੁਸਾਇਟੀ ਜਿਹੜੀ ਆਪਣੇ ਆਪ ਨੂੰ ਅਖੌਤੀ ਸੱਭਿਅ ਸਮਾਜ ਸਮਝਦਾ, ਉਹ ਵੀ ਇਹਨਾਂ ਦਾ ਦਰਦ ਨੂੰ ਸਮਝੇ, ਆਵਾਜ਼ ਚੱਕਿਆ ਕਰੇ। ਬਹੁਤ ਧੰਨਵਾਦ ਹੈ ਜੀ। ਕੀਪ ਵਾਚਿੰਗ ਰੇਜ਼ਿੰਗ ਵਾਇਸ। ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਲਓ ਜੀ।